ਵੱਡੀ ਖਬਰ ਜੁੜੀ ਆ ਪਾਕਿਸਤਾਨ ਤੇ ਭਾਰਤ ਦੇ ਜੋ ਹਾਲਾਤ ਬਣੇ ਨੇ ਜੰਗ ਵਰਗੇ, ਉਹਨੂੰ ਲੈ ਕੇ ਖਬਰ। ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਵੀਡੀਓ ਸਾਰੀ ਸੁਣਨਾ। ਪਹਿਲੀ ਗੱਲ ਤਾਂ ਇਹ ਆ ਕਿ ਅਜੇ ਜੰਗ ਗੋਲਾਬਾਰੀ ਹੋ ਰਹੀ ਆ, ਯਾਨੀ ਕਿ ਆਪਾਂ ਪੂਰਨ ਤੌਰ ਤੇ ਇਹਨੂੰ ਜੰਗ ਨਹੀਂ ਕਹਿ ਸਕਦੇ। ਇਹਨੂੰ ਆਪਾਂ ਇੱਕ ਇਹ ਕਹਿ ਦਈਏ ਕਿ ਰੁਕ ਰੁਕ ਕੇ ਗੋਲਾਬਾਰੀ ਹੋਣੀ, ਇਹ ਵੀ ਇੱਕ ਜੰਗ ਦਾ ਸੰਕੇਤ ਹੀ ਹੁੰਦਾ ਬੇਸ਼ੱਕ, ਪਰ ਜਿਹੜਾ ਲੋਕਾਂ ਦੇ ਅੰਦਰ ਡਰ ਆ ਸਹਿਮਿਆ ਹੋਇਆ, ਉਹ ਲੋਕਾਂ ਨੂੰ ਡਰਨ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਅਜੇ ਕੋਈ ਅਜਿਹਾ ਮਾਹੌਲ ਨਹੀਂ ਹੈਗਾ। ਤੇ ਜਿਹੜੇ ਕਿ ਸਰਹੱਦੀ ਇਲਾਕੇ ਨੇ ਜਿਹੜੇ, ਜਿਵੇਂ ਫਿਰੋਜ਼ਪੁਰ ਤੇ ਮੁਕਤਸਰ ਏਰੀਆ ਦੇ ਜਿਹੜੇ ਪਿੰਡ ਨੇ, ਉਹ ਖਾਲੀ ਜ਼ਰੂਰ ਕਰਾ ਦਿੱਤੇ ਆ, ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕਿ ਕਿਹੜੇ ਵੇਲੇ ਕਿੱਧਰੋਂ ਗੋਲਾ ਆ ਜਾਵੇ। ਆਪਾਂ ਇਹ ਤੇ ਅੱਜ ਗੱਲਬਾਤ ਕਰਦੇ ਹਾਂ, ਧਿਆਨ ਦੇ ਨਾਲ ਸੁਣਨਾ। ਇਹ ਤਾਂ ਹਰ ਇੱਕ ਬੰਦਾ ਕਹਿੰਦਾ ਕਿ ਜੰਗ ਕੋਈ ਹੱਲ ਨਹੀਂ ਹੁੰਦਾ। ਜੰਗ ਦੇ ਤੁਸੀਂ ਮਾਇਨੇ ਵੇਖੇ ਆ, ਜੰਗ ਦਾ ਜਿਹੜਾ ਸੰਤਾਪ ਜਿਨ੍ਹਾਂ ਦੇਸ਼ਾਂ ਨੇ ਹੰਢਾਇਆ ਗਾ, ਉਹਨਾਂ ਤੋਂ ਜਾ ਕੇ ਪੁੱਛ ਕੇ ਵੇਖੋ। ਪਰ ਠੀਕ ਆ ਕਿ ਜੇਕਰ ਬੰਦਾ ਕੋਈ ਪਹਿਲ ਕਰਦਾ, ਉਹਦਾ ਜਵਾਬ ਦੇਣਾ ਜ਼ਰੂਰੀ ਆ। ਚਲੋ, ਇਹਦਾ ਭਾਰਤ ਨੇ ਜਵਾਬ ਦਿੱਤਾ। ਜੇ ਆਪਾਂ ਕਹਿ ਦਈਏ ਕਿ ਗੋਦੀ ਮੀਡੀਆ ਜਾਂ ਆਪਾਂ ਇਹ ਕਹਿ ਦਈਏ ਕਿ ਜਿਹੜਾ ਕਿ ਹਿੰਦੀ ਮੀਡੀਆ ਗਾ, ਉਹਨਾਂ ਵੱਲੋਂ ਇਹ ਵੱਡਾ ਦਾਅਵਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਦੇ ਇਹ ਭਾਰਤੀ ਫੌਜ ਵੱਲੋਂ ਜਿਹੜਾ 100 ਦੇ ਕਰੀਬ ਜਿਹੜਾ ਅੱਤਵਾਦੀਆਂ ਨੂੰ ਮਾਰ ਮੁਕਾਇਆ ਅਤੇ ਹੋਰ ਵੀ ਜਿਹੜੇ ਕਿ ਕੁਝ ਲੋਕ ਮਰੇ ਨੇ। ਤੇ ਅੱਜ ਜਿਹੜਾ ਇੱਕ ਹੋਰ ਲਾਹੌਰ ਦੇ ਕੋਲੇ ਦੱਸਿਆ ਜਾ ਰਿਹਾ ਕਿ ਲਾਗੇ ਕੋਈ ਗੋਲਾ ਡਿੱਗਿਆ, ਉੱਥੇ 12 ਫੌਜੀ ਜਵਾਨ ਆ ਜਿਹੜੇ ਪਾਕਿਸਤਾਨ ਦੇ, ਉਹ ਵੀ ਮਾਰੇ ਜਾਂਦੇ ਆ। ਤੇ ਰਾਤ ਵੀ ਦੱਸਿਆ ਜਾ ਰਿਹਾ ਕਿ ਪਾਕਿਸਤਾਨ ਵੱਲੋਂ ਜਿਹੜਾ ਮਝੈਲਾਂ ਨੂੰ ਜਿਹੜਾ ਪੰਜਾਬ ਦੇ ਵੱਲ ਛੱਡਿਆ ਗਿਆ। ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ, ਕਠੂਆ ਦੇ ਜਿਹੜਾ ਖੇਤਾਂ ਦੇ ਵਿੱਚ ਮਝੈਲਾਂ ਦੇ ਖੋਲ ਮਿਲੇ ਆ, ਕਿਉਂਕਿ ਜਿਹੜੀ ਰਾਤ ਧਮਾਕਾ ਹੋਇਆ ਕਿ ਜਿਹੜਾ ਕਿ ਅੰਮ੍ਰਿਤਸਰ ਦੇ ਵਾਸੀ ਨੇ ਜਿਹੜੇ ਉਹ ਬਾਹਰ ਨਿਕਲੇ ਸੀ, ਡਰ ਦੇ ਨਾਲ ਸਹਿਮੇ ਹੋਏ ਸੀ। ਬੇਸ਼ੱਕ ਦੇਸ਼ ਭਰ ਦੇ ਵਿੱਚ ਬੱਤੀ ਗੁੱਲ ਕਰ ਦਿੱਤੀ ਆ, ਚਾਰੇ ਪਾਸੇ ਹਨੇਰੇ ਹੀ ਹਨੇਰਾ ਛਾਇਆ ਹੋਇਆ ਗਾ, ਪਰ ਇਹਦੇ ਵਿੱਚ ਕੋਈ ਡਰਨ ਦੀ, ਕੋਈ ਘਬਰਾਉਣ ਦੀ ਕੋਈ ਅਜੇ ਲੋੜ ਨਹੀਂ। ਪਰ ਦੁੱਖ ਇਹ ਹੁੰਦਾ ਗਾ ਕਿ ਜਦੋਂ ਕੁਝ ਲੋਕ ਸ਼ਰਾਰਤੀ ਤੱਤ, ਜਿਵੇਂ ਆ ਹਿੰਦੂ ਨੇ ਕੁਝ, ਆਪਾਂ ਹਿੰਦੂ ਨਹੀਂ ਕਹਿ ਸਕਦੇ ਇਹਨਾਂ ਨੂੰ, ਸ਼ਿਵ ਸੈਨਾ ਵਾਲੇ, ਜਿਵੇਂ ਇੱਕ ਆਹ ਗੰਜਾ ਜਿਹਾ ਜਿਹੜਾ ਕਿ ਬਾਹਲੇ ਆਪਣੇ ਆਪ ਨੂੰ ਵੱਡਾ ਬਦਮਾਸ਼ ਬਣਿਆ ਫਿਰਦਾ, ਲੈ ਕੇ ਗਨਮੈਨ ਆ, ਕਿ ਪੂਛ ਨੂੰ ਅੱਗ ਲਾਈ ਫਿਰਦਾ ਕਿ ਕਦੋਂ ਜੰਗ ਲੱਗੇ। ਤੇ ਦੂਸਰਾ ਜਿਹੜਾ ਉਹ ਗੁਰਸਿਮਰਨ ਮਾਂਡਾ ਜਿਹੜਾ ਲੁਧਿਆਣੇ ਵਾਲਾ, ਇਹ ਦੋਨੇ ਲੁਧਿਆਣੇ 'ਚ ਰਹਿੰਦੇ ਆ, ਉਹ ਆਪਣੇ ਗਨਮੈਨਾਂ ਨੂੰ ਲੈ ਕੇ ਅੱਜ ਪਹਿਲਗਾਮ ਦੇ ਜਿਹੜਾ ਏਰੀਆ ਗਾ, ਜਾਂ ਆਪਾਂ ਕਹਿ ਦਈਏ ਸਾਈਨ ਬੋਰਡ ਆ, ਉਹਦੇ ਕੋਲੇ ਖੜ੍ਹ ਕੇ ਜਿਹੜਾ ਵੀਡੀਓ ਬਣਾ ਰਿਹਾ ਜੀ ਮੈਂ ਇੱਥੇ ਪਹੁੰਚ ਗਿਆ। ਤੇ ਜਿਹੜਾ ਕਿ 10% ਕਹਿੰਦਾ ਮੋਦੀ ਨੇ ਜਿਹੜਾ ਭਾਰਤ ਨੂੰ ਤਹਿਸ, ਸੌਰੀ ਮਾਫ ਕਰਨਾ, ਪਾਕਿਸਤਾਨ ਨੂੰ ਤਹਿਸ ਨਹਿਸ ਕੀਤਾ, ਕਹਿੰਦਾ 100% ਕਰਨਾ ਚਾਹੀਦਾ, ਨਕਸ਼ਾ ਮਿਟਾਉਣਾ ਚਾਹੀਦਾ। ਉਹ ਕਹਿੰਦੇ ਅਸੀਂ ਇੱਧਰਲਾ ਨਕਸ਼ਾ ਮਿਟਾ ਦਾਂਗੇ, ਤੁਸੀਂ ਕਹਿੰਦੇ ਅਸੀਂ ਉੱਧਰਲਾ ਮਿਟਾ ਦਾਂਗੇ। ਪਰ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਆ, ਸਰਕਾਰ ਪੰਜਾਬ ਦੀ ਕੀ ਕਰਨਾ ਚਾਹੁੰਦੀ ਆ? ਪੰਜਾਬ ਦੀ ਸਰਕਾਰ ਕਹਿੰਦੀ ਭੜਕਾਊ ਭਾਸ਼ਣ ਤੇ ਪਾਬੰਦੀ ਆ, ਪਰ ਜਿਹੜੇ ਇਹ ਲੋਕ ਨੇ ਗਨਮੈਨ ਲੈ ਕੇ ਤੁਹਾਡੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਸਰੇਆਮ ਜਿਹੜਾ ਜ਼ਹਿਰ ਉਗਲ ਰਹੇ ਨੇ। ਦੇਖੋ, ਇਹ ਕੰਮ ਫੌਜ ਦਾ, ਇਹ ਕੰਮ ਹੈਗਾ ਸਰਕਾਰਾਂ ਦਾ। ਉਹਨਾਂ ਨੇ ਕਿਵੇਂ ਲੜਨਾ, ਕਿੱਥੇ ਗੋਲਾਬਾਰੀ ਕਰਨੀ ਆ, ਕਿਹਨੂੰ ਨਿਸ਼ਾਨਾ ਬਣਾਉਣਾ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇੱਥੇ ਮੂੰਹ ਚੱਕ ਕੇ ਹਰ ਇੱਕ ਕਹਿ ਦਿੰਦਾ ਜੀ ਅਸੀਂ ਜੰਗ ਇੱਧਰੋਂ ਪਾਸੇ ਹੋਵੇ, ਉੱਧਰੋਂ ਪਾਸੇ ਹੋਵੇ, ਧਮਕੇ ਪਾਸੇ ਹੋਵੇ। ਪਰ ਇੱਕ ਗੱਲ ਜ਼ਰੂਰ ਆ ਕਿ ਪੰਜਾਬ ਪਾਸਿਓਂ ਹਰ ਇੱਕ ਦਾ ਇਹ, ਚਾਹੇ ਉਹ ਸਿੱਖ ਆ, ਮੁਸਲਮਾਨ ਆ, ਈਸਾਈ ਆ, ਚਾਹੇ ਹਿੰਦੂ ਆ, ਉਹ ਕਹਿੰਦਾ ਪੰਜਾਬ ਪਾਸਿਓਂ ਜੰਗ ਨਾ ਲੜੀ ਜਾਵੇ। ਪੰਜਾਬ ਦਾ ਹਰ ਵਾਰ ਜਿਹੜਾ ਨੁਕਸਾਨ ਹੁੰਦਾ ਗਾ, ਪੰਜਾਬ ਕਿਤੇ ਸੋਕੇ ਵਿੱਚ ਮਾਰਿਆ ਜਾਂਦਾ, ਕਿਤੇ ਹੜ੍ਹਾਂ ਵਿੱਚ ਮਾਰਿਆ ਜਾਂਦਾ, ਕਿਤੇ ਕੋਵਿਡ ਦੇ ਤਹਿਤ ਮਾਰਿਆ ਜਾਂਦਾ, ਕਿਤੇ ਨੋਟਬੰਦੀ ਕਰਕੇ ਮਾਰਿਆ ਜਾਂਦਾ, ਕਿਤੇ ਜੰਗ ਦੇ ਅਧੀਨ ਜਿਹੜਾ ਪੰਜਾਬ ਮਾਰਿਆ ਜਾਂਦਾ, ਕਿ ਮਰ ਮਰ ਕੇ ਪੰਜਾਬ ਜਿਹੜਾ ਉੱਠਦਾ ਗਾ। ਜਿਹੜਾ ਇਹਦੀ ਜੰਗ ਦੀ ਜਿਹੜੀ ਦਿੱਖ ਆ, ਉਹ ਕਿਸੇ ਹੋਰ ਪਾਸੇ ਲੜੀ ਜਾਵੇ, ਗੁਜਰਾਤ ਵਾਲੇ ਪਾਸੋਂ ਲੜੀ ਜਾਵੇ ਜਾਂ ਹੋਰ ਪਾਸੇ ਜਿਹੜਾ ਲੜੀ ਜਾਵੇ, ਕਿਉਂਕਿ ਪੰਜਾਬ ਜਦੋਂ ਮਰਦਾ ਗਾ, ਜਦੋਂ ਪੰਜਾਬ ਦੇ ਸਾਡੇ ਸਿੱਖ ਮਰਦੇ ਆ, ਉਦੋਂ ਦੁੱਖ ਹੁੰਦਾ ਗਾ ਕਿ ਭਾਈ ਤੁਸੀਂ 26 ਦਾ ਬਦਲਾ ਲੈ ਰਹੇ ਹੋ ਤੇ ਪਰ ਸਾਡੇ ਇੱਧਰ ਸਿੱਖ ਮਰ ਰਹੇ ਨੇ, ਤੁਸੀਂ 100 ਮਾਰ ਦਿੱਤਾ ਉਹਨਾਂ ਦਾ। ਤੇ ਹੁਣ ਬੇਨਤੀ ਆ ਕਿ ਦੋਵੇਂ ਸਰਕਾਰਾਂ ਨੂੰ ਇਹ ਜੰਗ ਇੱਥੇ ਹੀ ਰੋਕ ਦਿਓ, ਕਿਉਂਕਿ ਇਹਦੇ ਨਾਲ ਨਾ ਤੁਹਾਨੂੰ ਫਾਇਦਾ ਹੋਣਾ, ਨਾ ਇੱਧਰਲਿਆਂ ਨੂੰ, ਨਾ ਚੜ੍ਹਦਿਆਂ ਨੂੰ, ਨਾ ਲਹਿੰਦਿਆਂ ਨੂੰ। ਪਰ ਕੁਝ ਸ਼ਰਾਰਤੀ ਤੱਤ ਨੇ ਜਿਹੜੇ ਉਹ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਉੱਤੇ ਸਰਕਾਰ ਤੰਜ ਕਿਉਂ ਨਹੀਂ ਕੱਸ ਰਹੀ, ਉਹਨਾਂ ਉੱਤੇ ਪਰਚੇ ਦਰਜ ਕਿਉਂ ਨਹੀਂ ਕਰ ਰਹੀ? ਉਹ ਅੱਜ ਪੰਜਾਬ ਦੇ ਵਿੱਚ ਬੈਠ ਕੇ, ਅੱਜ ਮੈਂ ਵੇਖਿਆ ਇੱਕ ਵੀਡੀਓ ਕਿ ਜਸ਼ਨ ਮਨਾ ਰਹੇ ਆ, ਰੈਲੀਆਂ ਕੱਢ ਰਹੇ ਆ, ਸ਼ਾਇਦ ਉਹ ਲੁਧਿਆਣੇ ਦੀ ਵੀਡੀਓ ਹੋਵੇ, ਜੇ ਮੈਂ ਨਾ, ਮੈਥੋਂ ਵੀਡੀਓ ਸੇਵ ਨਹੀਂ ਹੋਈ। ਉਹ ਜਸ਼ਨ ਮਨਾ ਰਹੇ ਆ ਮੋਟਰਸਾਈਕਲਾਂ ਤੇ ਲੈ ਕੇ ਝੰਡੇ ਲਹਿਰਾਉਂਦੇ।
ਇਹ ਜਸ਼ਨ ਕਾਹਦੇ ਆ? ਇਹ ਜੰਗ ਕਿਸੇ ਦੀ ਮਿੱਤ ਨਹੀਂ ਹੁੰਦੀ। ਜਿਸ ਤਰ੍ਹਾਂ ਕਿ ਆਪਾਂ ਕਹਿੰਦੇ ਹੁੰਦੇ ਆ ਕਿ ਕਿਸੇ ਨੂੰ, ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਕਿ ਅਸੀਂ ਚਾਹੁੰਦੇ ਆ ਕਿ ਸਾਡੇ ਕੋਲੇ ਤਾਕਤ ਆ, ਹੋ ਸਕਦਾ ਕਿ ਬੰਦਾ ਉਦੋਂ ਵੀ ਤਾਕਤਵਰ ਹੋਵੇ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਠੀਕ ਆ ਕਿ ਭਾਈ ਸਾਨੂੰ ਆਪਣੀ ਫੌਜ ਤੇ ਆਪਣੇ ਦੇਸ਼ ਤੇ ਮਾਣ ਹੋਣਾ ਜ਼ਰੂਰੀ ਆ, ਇਹ ਗੱਲ ਤਾਂ ਆਪਾਂ ਕਹਿੰਦੇ ਆ, ਪਰ ਉਹ ਅਗਲੇ ਕਹਿੰਦੇ ਆ, ਸਾਨੂੰ ਸਾਡੀ ਫੌਜ ਤੇ ਸਾਡੇ ਦੇਸ਼ ਤੇ ਮਾਣ ਆ, ਸਾਡੇ ਕੋਲੇ ਪਰਮਾਣੂ ਬੰਬ ਆ। ਕਿ ਤੁਸੀਂ ਜਿਹੜਾ ਸਿੱਧਾ ਉਹਨਾਂ ਨੇ ਧਮਕੀ ਵੀ ਦਿੱਤੀ ਉਹਨਾਂ ਦੇ ਪੀਐਮ ਨੇ ਕਿ ਸਾਡੇ ਕੋਲੇ ਭਾਈ ਪਰਮਾਣੂ ਬੰਬ ਆ, ਜੰਗ ਜਿਹੜਾ ਸੋਚ ਕੇ ਲਾਇਓ। ਹੁਣ ਜੇਕਰ ਇਹ ਚੀਜ਼ਾਂ ਪਰਮਾਣੂ ਵਰਗੀਆਂ ਜਿਹੜੀਆਂ ਜੇਕਰ ਬੰਬ ਚੱਲ ਜਾਂਦੇ ਆ ਤੇ ਫਿਰ ਨੁਕਸਾਨ ਆ, ਫਿਰ ਤੁਸੀਂ ਦਹਾਤੜਾਂ ਮਾਰ ਮਾਰ ਰੋਇਆ ਕਰੋਗੇ, ਫਿਰ ਤੁਸੀਂ ਉਸੇ ਸਰਕਾਰ ਨੂੰ ਭੰਡਿਆ ਕਰੋਗੇ ਜਿਸ ਸਰਕਾਰ ਦੇ ਅੱਜ ਸੋਹਲੇ ਗਾਉਂਦੇ ਹੋ। ਇਸ ਕਰਕੇ ਮਾੜਾ ਮੋਟਾ ਅਕਲ ਤੋਂ ਕੰਮ ਲਵੋ, ਐਵੇਂ ਬਾਂਦਰ ਟਪੂਸੀਆਂ ਨਾ ਮਾਰੋ ਕਿ ਜਿਹਨੂੰ ਜ਼ਿਆਦੇ ਅੱਗ ਲੱਗੀ ਆ ਉਹ ਜਾ ਕੇ ਪਹਿਲਾਂ ਜਾ ਕੇ ਉੱਥੇ ਛਾਲ ਮਾਰੋ। ਆ ਧਿਆਨ ਆ, ਮਾਫ ਕਰਨਾ, ਆਪਣੇ ਆ ਗੁਰਸਿਮਰਨ ਮੰਡ ਜਿਹਾ ਜਿਹੜਾ ਜਾਂ ਇੱਕ ਆ ਗੰਜਾ ਜਿਹਾ ਰੋੜਾ, ਅਮਿਤ ਸ਼ਾਹ ਰੋੜਾ, ਇਹ ਸ਼ੇਰ ਤੇ ਸ਼ੇਰਨੀ ਨੂੰ ਕਹਿ ਦਿਓ ਭਾਈ ਚਲੋ ਬਾਰਡਰ ਤੇ। ਤੁਸੀਂ ਫੌਜ ਨਾਲ ਤਕੜੇ ਹੋ ਗਏ, ਤੁਸੀਂ ਸਰਕਾਰ ਨਾਲ ਤਕੜੇ ਹੋ ਗਏ। ਸਿਰਫ ਆਪਣਾ ਡਰਾਮੇਬਾਜ਼ੀ ਕਰਕੇ ਆਪਣਾ ਵਾਹ ਵਾਹ ਖੱਟਣ ਦੇ ਵਾਸਤੇ ਤੁਸੀਂ ਜਿਹੜਾ ਇਹ ਵੀਡੀਓ ਬਣਾ ਰਹੇ ਹੋ, ਇਹ ਲੋਕਾਂ ਨੂੰ ਵੀ ਜਿਹੜੇ ਚਿੰਤਾ ਦੇ ਵਿੱਚ ਪਾ ਰਹੇ ਹੋ ਤੇ ਆਪ ਤਾਂ ਚਿੰਤਾ ਦੇ ਵਿੱਚ ਪੈਣਾ ਹੀ ਪੈਣਾਗਾ। ਜੇਕਰ ਇਹ ਲਗਾਤਾਰ ਜੰਗ ਸ਼ੁਰੂ ਹੁੰਦੀ ਆ, ਬੇਸ਼ੱਕ ਇਹਦੇ ਵਿੱਚ ਦੇਸ਼ਾਂ ਨੇ, ਟਰੰਪ ਨੇ ਵੀ, ਅਮਰੀਕਾ ਨੇ ਵੀ ਤੇ ਚਾਈਨਾ ਨੇ ਵੀ ਕਿਹਾ ਕਿ ਦੋਨੇ ਦੇਸ਼ਾਂ ਦੇ ਨਾਲ ਸਾਡੇ ਚੰਗੇ ਸਬੰਧ ਆ, ਦੋਨੇ ਦੇਸ਼ਾਂ ਨੂੰ ਅਪੀਲ ਆ ਕਿ ਦੋਨੇ ਦੇਸ਼ਾਂ ਨੂੰ ਜਿਹੜੀ ਜੰਗ ਆ ਇੱਥੇ ਹੀ ਰੋਕ ਦੇਣੀ ਚਾਹੀਦੀ ਆ। ਤੇ ਇਸ ਦੀ ਗੱਲ ਪਾਕਿਸਤਾਨ ਵੱਲੋਂ ਵੀ ਕਹੀ ਗਈ ਆ, ਰੱਖਿਆ ਮੰਤਰਾਲੇ ਵੱਲੋਂ ਕਿਹਾ ਗਿਆ ਕਿ ਭਾਈ ਜੰਗ ਜੇਕਰ ਭਾਰਤ ਜੰਗ ਹਟਾਉਂਦਾ ਤਾਂ ਅਸੀਂ ਪਿੱਛੇ ਹਟ ਜਾਵਾਂਗੇ, ਅਸੀਂ ਵਾਰ ਨਹੀਂ ਕਰਦੇ। ਤੇ ਇਸ ਕਰਕੇ ਜਿਹੜਾ ਕਿ ਅੱਤਵਾਦ ਆ ਉਹਨੂੰ ਖਤਮ ਕਰਨਾ ਤੇ ਤੁਸੀਂ ਢਿੱਲ ਕਿਵੇਂ ਦਿੱਤੀ ਕਿ ਉਹ ਜਿਹੜਾ 450 ਏਰੀਆ ਦੱਸਿਆ ਜਾ ਰਿਹਾ, ਪਹਿਲਗਾਮ ਦੇ ਵਿੱਚ ਆ ਕੇ ਹਮਲਾ ਕਰਕੇ ਬੰਦੇ ਮਾਰ ਕੇ, 25-26 ਬੰਦੇ ਮਾਰ ਕੇ ਚਲੇ ਜਾਂਦੇ ਆ ਤੇ ਸਾਡਾ ਫੌਜ ਦਾ ਉੱਥੇ ਬੰਦਾ ਕੋਈ ਮੌਜੂਦ ਨਹੀਂ ਸੀ। ਇਹ ਵੱਡੇ ਸਵਾਲ ਖੜ੍ਹੇ ਹੁੰਦੇ ਆ। ਜਿਸ ਤਰ੍ਹਾਂ ਅੱਜ ਕਈਆਂ ਨੇ ਸਵਾਲ ਕੀਤੇ ਆ ਬੁੱਧੀਜੀਵੀਆਂ ਨੇ ਕਿ ਨਰਿੰਦਰ ਮੋਦੀ ਨੂੰ ਜਿਹੜਾ ਕਿ 3 ਦਿਨ ਪਹਿਲਾਂ ਇਹ ਪਤਾ ਲੱਗ ਗਿਆ ਸੀ ਕਿ ਹਮਲਾ ਹੋਣ ਵਾਲਾ, ਅਮਿਤ ਸ਼ਾਹ ਨੂੰ ਹਫ਼ਤਾ ਪਹਿਲਾਂ ਲੱਗ ਗਿਆ ਸੀ ਪਤਾ, ਤੇ ਹਮਲਾ ਇਹ ਕਿਉਂ ਨਹੀਂ ਰੋਕਿਆ ਗਿਆ? ਕਿਹਦੀ ਉਡੀਕ ਕਰਦੇ ਸੀ?
ਜੇਕਰ ਉਹ ਧਰਮ ਪੁੱਛ ਕੇ ਕਹਿੰਦੇ ਗੋਲੀਆਂ ਮਾਰੀਆਂ ਗਈਆਂ, ਪਹਿਲਾਂ ਕਈ ਲੋਕਾਂ ਦੇ ਬੜੇ ਵੱਡੇ ਸਵਾਲ ਆ ਕਿ ਇਹ ਸਿਰਫ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਉਹਨਾਂ ਦੇ ਕੋਲ ਇੰਨਾ ਟਾਈਮ ਸੀ, ਪਹਿਲਾਂ ਤੁਹਾਨੂੰ ਧਰਮ ਪੁੱਛਦੇ, ਫਿਰ ਤੁਹਾਨੂੰ ਕਲਮਾ ਪੜ੍ਹਾਉਂਦੇ, ਫਿਰ ਤੁਹਾਡੇ ਗੋਲੀਆਂ ਮਾਰਦੇ। ਇਹ ਸਾਰਾ ਇੱਕ ਨੈਗੇਟਿਵ ਜਿਹੜਾ ਮੀਡੀਆ ਵੱਲੋਂ ਸਿਰਜਿਆ ਜਾ ਰਿਹਾ, ਇਹ ਬਹੁਤ ਹੀ ਮੰਦਭਾਗਾ ਗਾ। ਜੋ ਭਾਈ ਅੱਜ ਪਾਕਿਸਤਾਨ ਦਾ ਗੋਲਾ ਗੁਰਦੁਆਰਾ ਸਾਹਿਬ ਤੇ ਵੱਜਿਆ ਤੇ ਉੱਥੋਂ ਤਿੰਨ ਸੇਵਾਦਾਰ ਚੜ੍ਹਾਈ ਕਰ ਗਏ, ਤੇ ਉਹਨਾਂ ਦਾ ਭਾਈ ਲੇਖਾ ਦੇਖਾ ਕੌਣ ਦੇਊਗਾ? ਕੀ ਸਿੱਖ ਕੌਮ ਦੇ ਹਿਰਦੇ ਨਹੀਂ ਵਲੂੰਧਰੇ ਗਏ? ਕਿ ਇਕੱਲੇ ਹਿੰਦੂਆਂ ਦੇ ਵਲੂੰਧਰੇ ਗਏ ਆ? ਕਿ ਸਿੱਖ ਕੌਮ ਨੂੰ ਜਿਹੜਾ 84 ਵੇਲੇ ਵੀ ਟਾਰਗੇਟ ਕਰਦੇ ਹੋ, ਨਵੰਬਰ ਵੇਲੇ ਵੀ ਕਰਦੇ ਹੋ, ਗਲਾਂ 'ਚ ਟਾਇਰ ਪਾ ਪਾ ਕੇ 90-92 ਦਹਾਕੇ ਵਿੱਚ ਵੀ ਮਾਰ ਦਿਓ, ਤੇ ਹੁਣ ਵੀ ਸਿੱਖਾਂ ਨੂੰ ਮੂਹਰੇ ਕਰ ਦਿਓ। ਇਹ ਜਿਹੜਾ ਬਹੁਤ ਹੀ ਜਿਹੜਾ ਇਹ ਚੀਜ਼ਾਂ ਨੇ ਜਿਹੜੀਆਂ ਸਮਝਣ ਵਾਲੀਆਂ ਨੇ। ਬੜਾ ਜਿਹੜਾ ਕਿ ਇਸ ਜੰਗ ਦੇ ਵਿੱਚ ਕੁਝ ਕਿਸੇ ਨੇ ਨਾ ਖੱਟਿਆ, ਨਾ ਕੁਝ ਮਿਲਣਾ ਗਾ। ਜਿਹੜੇ ਕਿ ਇਹ ਤਹਿਸ ਨਹਿਸ ਹੋਣਾ ਗਾ, ਇਹ ਪੰਜਾਬ ਹੋਣਾ ਗਾ, ਇਹਦੀ ਭਰਪਾਈ ਕਦੇ ਵੀ ਨਹੀਂ ਹੋਣੀ। ਤੇ ਕਈ ਸਾਲਾਂ, ਹਜ਼ਾਰਾਂ ਸੈਂਕੜੇ ਸਾਲ ਲੰਘ ਜਾਂਦੇ ਆ। ਜਿੱਥੇ ਜੰਗਾਂ ਹੁੰਦੀਆਂ ਨੇ, ਉਹਨਾਂ ਦੇਸਾਂ ਦੇ ਜਾ ਕੇ ਹਾਲ ਪੁੱਛੋ ਕਿ ਮਕਾਨ ਨਹੀਂ ਬਣਦਾ ਇੱਕ ਇਕੱਲਾ, ਤੇ ਜਿਹੜੇ ਜਾਨਾਂ ਚਲੀਆਂ ਜਾਂਦੀਆਂ, ਉਹਦੀ ਭਰਪਾਈ ਤਾਂ ਕਿੱਥੋਂ ਕਰ ਲਓਗੇ? ਇਸ ਕਰਕੇ ਦੋਨਾਂ ਮੁਲਕਾਂ ਨੂੰ ਬੇਨਤੀ ਆ ਕਿ ਭਾਈ ਇਸ ਜੰਗ ਦਾ ਜਿਹੜਾ ਨਜ਼ਰੀਆ ਇਹਨੂੰ ਬਦਲ ਲਓ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹੋ ਜਿਹੇ ਦਿਨ ਕਿਸੇ ਵੀ ਕਿਸੇ ਦੇਸ਼ ਉੱਤੇ ਨਾ ਲਿਆਈਂ, ਕਿਸੇ ਨਿਰਦੋਸ਼ ਲੋਕਾਂ ਦਾ ਖੂਨ ਨਾ ਡੁੱਲ੍ਹੇ। ਤੇ ਬੇਨਤੀਆਂ ਨੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।